ਕਿਉਂਕਿ ਤੁਸੀਂ 50-60 ਹਜ਼ਾਰ ਏਕੜ ਲੈਂਡ ਲੋਕਾਂ ਦੀ ਐਕਵਾਇਰ ਕਰਕੇ ਤੇ ਕਹਿੰਦੇ ਹੋ ਕਿ ਅਸੀਂ ਵੱਡੇ ਬਿਲਡਰ ਲੈ ਕੇ ਆਵਾਂਗੇ। ਉਹਦਾ ਕੀ ਮਤਲਬ ਬਣਿਆ ਵੱਡੇ ਬਿਲਡਰ ਲਿਆਉਣਾ? ਦੋ ਤਿੰਨ ਬਿਲਡਰ ਲੈ ਕੇ ਆਵਾਂਗੇ ਤੇ ਉਹਨਾਂ ਨਾਲ ਤੁਸੀਂ ਸੈਟ ਆਂਢ ਸਾਂਠ ਗਾਂਠ ਕਰੋਗੇ ਕਿ ਤੁਸੀਂ ਉਹਨਾਂ ਨੂੰ ਦੇ ਦੋਗੇ ਕਿ ਡਿਵੈਲਪ ਕਰੋ, ਸਾਨੂੰ ਜੋ ਦੇਣਾ ਦੇ ਦਿਓ। ਬੇਸਿਕਲੀ ਇਹਦਾ ਇਹੋ ਹੀ ਮਤਲਬ ਬਣਦਾ ਨਾ। ਮੈਂ ਦੇਖ ਰਿਹਾ ਸੀਗਾ, ਇੰਟਰਵਿਊ ਸੁਣ ਰਿਹਾ ਸੀ ਕਿਸੇ ਦੀ, PWD ਦੇ ਵਿੱਚ ਪਹਿਲਾਂ ਟੈਂਡਰ ਲੱਗਦੇ ਸੀ ਕਰੋੜ ਰੁਪਏ ਦੇ, 2 ਕਰੋੜ ਦੇ, 2.5, ਹੱਦ 3 ਕਰੋੜ ਦੇ। ਹੁਣ ਇਹਨਾਂ ਦਾ ਕੀ ਚੱਲ ਰਿਹਾ ਕਿ 45-45 ਕਰੋੜ ਦੇ ਉਹਨਾਂ ਨੂੰ ਕਲੱਬ ਕਰਕੇ ਇੱਕ ਟੈਂਡਰ ਬਣਾਇਆ ਜਾ ਰਿਹਾ। ਔਰ ਕੀ ਗੱਲ, ਇਹ 45-45 ਕਰੋੜ ਦਾ ਕਿਉਂ ਬਣਾਇਆ ਜਾ ਰਿਹਾ? ਕਿਉਂ? ਕਿਉਂਕਿ ਦਿੱਲੀ ਦੇ ਬੰਦਿਆਂ ਨੂੰ ਜਾਂ ਆਪਦੇ ਬੰਦਿਆਂ ਨੂੰ ਤੋਂ ਮੇਜਰ ਜਿਹੜੇ ਬੰਦੇ ਨੇ ਮੇਨ ਤਿੰਨ ਚਾਰ, ਉਹਨਾਂ ਨੂੰ 45-45 ਕਰੋੜ ਦੇ ਟੈਂਡਰ ਦੇਣਗੇ, ਇੱਕ ਨਾਲ ਸੈਟਿੰਗ ਕਰਨੀ ਸੌਖੀ ਹੋ ਜੂ। ਤੇ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ, ਉਹ ਕਿੱਥੇ ਜਾਣਗੇ ਬਈ? ਜਿਹੜੇ ਪੰਜਾਬ ਦੇ ਇੱਥੇ 2-2 ਕਰੋੜ, 1.5 ਕਰੋੜ, 3 ਕਰੋੜ, ਜਿੰਨੀ ਕਿਸੇ ਦੀ ਕਪੈਸਿਟੀ ਆ, ਉਹਨਾਂ ਦਾ ਕਾਰੋਬਾਰ ਚੱਲਦਾ, ਉਹਨਾਂ ਦਾ ਘਰ ਚੱਲਦਾ। ਤੁਸੀਂ Punjab ਨੂੰ ਹਰ ਬੰਨਿਓ ਹੀ ਖਤਮ ਕਰਨ ਤੇ ਆਓਗੇ।